ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਆਪਾਂ ਇਸ ਤਰੀਕੇ ਨਾਲ ਕਲੀਆਂ ਵਾਲਾ ਸੂਟ ਆ ਜਿਹੜਾ ਉਹ ਕਿਵੇਂ ਬਣਾ ਸਕਦੇ ਹਾਂ। ਤੇ ਕਲੀਆਂ ਜਿਹੜੀਆਂ ਲੈਸ ਦੇ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ ਤੇ ਇਹਦੀਆਂ ਕਲੀਆਂ ਬਣਾਈਆਂ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਨੂੰ ਕਿਸ ਤਰੀਕੇ ਨਾਲ ਬਣਾਇਆ। ਤੇ ਇਹਦੀਆਂ ਅਜੇ ਆਪਣੇ ਬਾਜੂ ਰਹਿੰਦੀਆਂ ਸੀ ਜੜਨ ਵਾਲੀਆਂ, ਤੇ ਮੈਂ ਸੋਚਿਆ ਪਹਿਲਾਂ ਤੁਹਾਨੂੰ ਦੱਸ ਹੀ ਦੇਵਾਂ। ਸਭ ਤੋਂ ਪਹਿਲਾਂ ਆਪਾਂ ਘੇਰੇ ਦਾ ਨਾਪ ਲਵਾਂਗੇ, ਇਹਨੂੰ ਡਬਲ ਕਰਕੇ ਰੱਖ ਲਾਂਗੇ ਸ਼ਰਟ ਦੀ ਅਗਲੀ ਸਾਈਡ ਨੂੰ। ਤੇ ਜਿਵੇਂ ਕਿ ਘੇਰਾ ਆਪਣਾ ਹੈਗਾ ਜੀ ਅਠਾਰਾਂ, ਤੇ ਡਬਲ ਕੀਤਾ ਹੋਇਆ ਇਸ ਦਾ ਆਪਾਂ ਨੌਂ ਇੰਚ ਲਗਾਵਾਂਗੇ। ਨੌਂ ਦਾ ਅੱਧਾ ਆਪਾਂ ਸਾਢੇ ਚਾਰ ਕਰਾਂਗੇ। ਸਾਢੇ ਚਾਰ ਆਪਾਂ ਇਸੇ ਤਰੀਕੇ ਨਾਲ ਸਾਢੇ ਚਾਰ ਦੇ ਉੱਪਰ ਨਿਸ਼ਾਨੀ ਲਗਾਉਂਦੇ ਹੋਏ ਬੰਦ ਸਾਈਡ ਤੋਂ ਨਿਸ਼ਾਨੀ ਲਗਾਉਣੀ ਹੈ, ਤੇ ਆਪਾਂ ਸਾਰੇ ਸੂਟ ਦੇ ਉੱਪਰ ਤੱਕ ਨਿਸ਼ਾਨੀ ਲਾ ਲਾਂਗੇ ਗਲੇ ਤੱਕ। ਇਸੇ ਤਰ੍ਹਾਂ ਆਪਾਂ ਸਾਰੇ ਥਾਵਾਂ ਤੇ ਨਿਸ਼ਾਨ ਲਗਾ ਲੈਣਾ। ਸਾਢੇ ਚਾਰ ਚਾਰ ਇੰਚ ਦੀ ਆਪਾਂ ਛੱਡਦੇ ਹੋਏ ਸਾਰੇ ਨਿਸ਼ਾਨ ਲਗਾ ਲਏ ਆ ਉੱਪਰ ਤੱਕ, ਗਲੇ ਤੱਕ। ਤੇ ਹੁਣ ਆਪਾਂ ਇਸ ਨੂੰ ਇਸ ਦੀ ਆਪਾਂ ਇੱਕ ਕਰੀਜ ਬਣਾਵਾਂਗੇ, ਤੇ ਇਹਨੂੰ ਆਪਾਂ ਰੱਖ ਲਿਆ ਜੀ ਇਸ ਤਰੀਕੇ ਨਾਲ ਫੋਲਡ ਕਰਕੇ। ਜਿਹੜੀ ਆਪਾਂ ਨਿਸ਼ਾਨ ਲਗਾਏ ਸੀ ਉਸ ਨਿਸ਼ਾਨ ਦੀ ਸੇਧ ਨੂੰ ਹੀ ਆਪਾਂ ਇਹਨੂੰ ਫੋਲਡ ਕਰ ਲੈਣਾ, ਤੇ ਪ੍ਰੈਸ ਨੂੰ ਗਰਮ ਕਰਕੇ ਚੰਗੀ ਤਰੀਕੇ ਨਾਲ ਆਪਾਂ ਇਸ ਦੀ ਕਰੀਜ ਬਣਾ ਲਾਂਗੇ। ਇਸ ਦਾ ਇਹ ਫਾਇਦਾ ਕਿ ਆਪਣੀ ਜਿਹੜੀ ਲੈਸ ਹੈ ਉਹ ਸਹੀ ਲੱਗੂਗੀ, ਇੱਧਰ ਉੱਧਰ ਨਹੀਂ ਹੋਊਗੀ, ਤੇ ਜਿਹੜਾ ਆਪਣਾ ਕਲੀਆਂ ਦਾ ਡਿਜ਼ਾਈਨ ਆ ਉਹ ਬਹੁਤ ਸੋਹਣਾ ਬਣੂਗਾ। ਹੁਣ ਆਪਾਂ ਜਿਹੜੀ ਕਰੀਜ ਬਣਾਈ ਹੈ ਉਸ ਦੇ ਉੱਪਰ ਵੀ ਇਸ ਤਰੀਕੇ ਨਾਲ ਚੌਕ ਨਾਲ ਨਿਸ਼ਾਨੀ ਲਗਾ ਲਾਂਗੇ, ਤੇ ਤਾਂ ਕਿ ਆਪਣੀ ਜਿਹੜੀ ਕਰੀਜ ਹੈ ਉਹ ਕਈ ਵਾਰੀ ਮਿਟ ਜਾਂਦੀ ਹੈ ਤੇ ਜਿਹੜੀ ਚੌਕ ਦੀ ਨਿਸ਼ਾਨੀ ਉਹ ਉਵੇਂ ਰਹਿੰਦੀ ਹੈ। ਤੇ ਹੁਣ ਆਪਾਂ ਇਸ ਦੇ ਉੱਪਰ ਰੱਖ ਕੇ ਇਸ ਤਰੀਕੇ ਨਾਲ ਲੈਸ ਇਹਨੂੰ ਲਗਾ ਦਿਆਂਗੇ। ਇਹਨੂੰ ਆਪਾਂ ਜਿਹੜੀ ਨਿਸ਼ਾਨੀ ਲਗਾਈ ਹੈਗੀ ਹੈ ਚੌਕ ਦੀ, ਉਸ ਦੇ ਉੱਪਰ ਉੱਪਰ ਹੀ ਲਗਾਉਣੀ ਹੈ। ਆਪਾਂ ਨੀਚੇ ਤੱਕ ਲਗਾ ਲੈਣੀ ਹੈ ਇਹਨੂੰ ਚੰਗੇ ਤਰੀਕੇ ਨਾਲ। ਕਲੀਆਂ ਪਾਉਣ 'ਚ ਬਹੁਤ ਹੀ ਮੁਸ਼ਕਲ ਆਉਂਦੀ ਹੁੰਦੀ ਹੈ, ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਹੈ ਕੱਪੜਾ। ਜੇ ਆਪਾਂ ਇਸ ਪ੍ਰੋਪਰ ਇਸ ਤਰੀਕੇ ਨਾਲ ਨਿਸ਼ਾਨ ਲਗਾ ਕੇ ਪਾਵਾਂਗੇ ਤਾਂ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਇਸ ਦੇ ਉੱਪਰ ਡਬਲ ਸਿਲਾਈ ਲਗਾ ਦਿਆਂਗੇ। ਇਹ ਲੇਸ ਹੈ, ਵੈਸੇ ਤਾਂ ਛੋਟੀ ਲੈਸ ਹੈ, ਬਰੀਕ ਹੈ, ਤਾਂ ਤੁਹਾਨੂੰ ਨਹੀਂ ਜ਼ਰੂਰਤ ਪੈਂਦੀ, ਪਰ ਇਹ ਥੋੜ੍ਹੀ ਲੈਸ ਵੱਡੀ ਸੀਗੀ, ਇਸ ਕਰਕੇ ਮੈਂ ਇਸ 'ਤੇ ਡਬਲ ਸਿਲਾਈ ਲਗਾਤੀ। ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ 'ਤੇ ਵੀ ਲੇਸ ਲਗਾ ਲਾਂਗੇ ਉਸੇ ਨਿਸ਼ਾਨ ਦੇ ਸੇਧ ਨੂੰ ਰੱਖਦੇ ਹੋਏ। ਕਲੀਆਂ ਜਿਹੜੀਆਂ ਆਪਾਂ ਇਸੇ ਤਰੀਕੇ ਨਾਲ ਦੋਨਾਂ ਸਾਈਡਾਂ 'ਤੇ ਪਾ ਲੈਣੀਆਂ, ਤੇ ਇਹਦੇ ਆਪਾਂ ਇਹਦੇ ਵੀ ਡਬਲ ਸਿਲਾਈ ਲਗਾ ਲਾਂਗੇ। ਡਬਲ ਸਿਲਾਈ ਲਗਾਉਣ ਨਾਲ ਇਹ ਮਜ਼ਬੂਤ ਹੋ ਜਾਂਦੀ ਹੈ ਜੀ। ਹੁਣ ਆਪਾਂ ਪਾਵਾਂਗੇ ਜੀ ਸੂਟ ਦੇ ਪਲੇਟਸ। ਪਲੇਟਸ ਦੇ ਨਿਸ਼ਾਨ ਮੈਂ ਪਹਿਲਾਂ ਲਗਾ ਲਏ ਸੀ, ਤੇ ਇਹਨੂੰ ਆਪਾਂ ਪਾ ਦਾਂਗੇ।
ਹੁਣ ਆਪਾਂ ਸਾਈਡ ਵਾਲੇ ਪਲੇਟ ਪਾਵਾਂਗੇ। ਇਹ ਜਿਹੜੇ ਸਾਈਡ ਵਾਲੀਆਂ ਆਪਣੀਆਂ ਕਮਰ ਵਾਲੇ ਪਲੇਟਸ ਹੁੰਦੇ, ਉਹ ਤਾਂ ਆਪਣੀ ਬਿਲਕੁਲ ਕਲੀਆਂ ਜਿਹੜੀਆਂ ਲੈਸ ਲਗਾਈ ਹੈ ਉਸ ਦੇ ਨਾਲ ਲੱਗ ਜਾਣਗੇ ਆ ਕੇ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਆਪਣੇ ਮੋਢੇ ਵਾਲੇ ਪਲੇਟ ਹੈ, ਉਹ ਆਪਣੇ ਨਿਸ਼ਾਨ ਦੇ ਹਿਸਾਬ ਨਾਲ ਤਾਂ ਕਲੀਆਂ ਟੱਪ ਗਏ, ਪਰ ਨਹੀਂ, ਆਪਾਂ ਇਸ ਤੋਂ ਪਿੱਛੇ ਹੀ ਬਣਾਵਾਂਗੇ।
ਹੁਣ ਆਪਾਂ ਨੇ ਸੂਟ ਦੀ ਫਿਟਿੰਗ ਵਾਲੀ ਜਿਹੜੀ ਸਿਲਾਈ ਹੈ ਉਹ ਲਗਾ ਲੈਣੀ ਹੈ।
ਤੇ ਦੋਨੇ ਸਾਈਡਾਂ ਦੇ ਉੱਪਰ ਆਪਾਂ ਨੇ ਛੋਟੇ ਛੋਟੇ ਕੱਟ ਲਗਾਏ ਸੀ, ਤੁਸੀਂ ਉਹ ਦੇਖ ਲੈਣੇ ਆ ਵੀ ਐਵੇਂ ਕੱਟ ਲਗਾ ਕੇ ਬੈਕ ਸਾਈਡ ਤੇ ਫਰੰਟ ਸਾਈਡ ਨੂੰ ਇੱਕੋ ਜਿਹੇ ਕਰਦੇ ਹੋਏ ਸਿਲਾਈ ਲਗਾ ਲੈਣੀ ਹੈ। ਤੇ ਲਓ ਜੀ, ਆਪਣੇ ਜਿਹੜੀ ਕਲੀਆਂ ਉਹ ਪਾ ਲਈਆਂ ਸੂਟ ਦੇ, ਤੇ ਸੂਟ ਤੁਸੀਂ ਦੇਖ ਸਕਦੇ ਹੋ, ਇਸ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਇਸ ਤਰੀਕੇ ਨਾਲ ਕਲੀਆਂ ਜਿਹੜੀਆਂ ਪਾਈਆਂ ਹੋਈਆਂ ਸੂਟ ਦੇ ਉੱਪਰ ਬਹੁਤ ਸੋਹਣੀਆਂ ਲੱਗਦੀਆਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।